ਪਿਆਰਿਓ, ਪੂਰੇ ਦੇਸ਼ ਦੇ ਵਿੱਚ ਚੋਣ ਅਖਾੜਾ ਭਖਿਆ ਹੋਇਆ। ਸੱਚੋ ਸੱਚ ਦੱਸਿਓ, ਕਿੰਨੀ ਕੁ ਜਾਇਦਾਦ ਬਣਾਈ ਤੁਸੀਂ ਸਿਆਸਤ 'ਚ ਆ ਕੇ?
ਦੇਖੋ, ਮੈਂ ਜਿਹੜਾ ਮੇਰੇ ਕੋਲ ਮੇਰਾ ਆਪਣਾ ਮਕਾਨ ਹੈ। ਮੈਂ ਜਦੋਂ ਅਸੈਂਬਲੀ ਦਾ ਇਲੈਕਸ਼ਨ ਲੜਿਆ, ਮੇਰਾ ਪਹਿਲਾ ਬਿਜ਼ਨਸ ਸੀਗਾ, ਮੇਰੇ ਭੱਠੇ ਸੀ ਦੋ ਉਸ ਵੇਲੇ, ਤੇ ਮੇਰੀ ਮਕਾਨ ਦੇ ਉਦੋਂ ਲੈਂਟਰ ਮੇਰਾ ਪਿਆ ਹੋਇਆ ਸੀ ਤੇ ਅੱਜ ਮੇਰਾ ਉਹ ਹੀ ਮਕਾਨ ਹੈ। ਮੈਂ ਕੋਈ ਉੱਥੇ ਨਵੀਂ ਕੋਈ ਕੋਠੀ ਨਹੀਂ ਬਣਾਈ। ਇਹ ਜ਼ਰੂਰ ਹੈ, ਮੈਂ ਸਰਕਾਰ ਤੋਂ ਲੋਨ ਲੈ ਕੇ ਤੇ ਮੈਂ ਇੱਕ ਇੰਜੀਨੀਅਰਿੰਗ ਕਾਲਜ ਬਣਾਇਆ ਸੀ, ਜਿਹਦਾ ਮੈਨੂੰ ਸ਼ੌਂਕ ਸੀ ਕਿ ਮੈਂ ਬੱਚਿਆਂ ਨੂੰ, ਇਸ ਇਲਾਕੇ ਦੇ ਜਿਹੜੇ ਗਰੀਬ ਬੱਚੇ ਹੈ, ਉਹ ਵਿਚਾਰੇ ਇੰਜੀਨੀਅਰਿੰਗ ਕਰਨ ਵਾਸਤੇ ਅੱਜ ਇੱਕ ਬੱਚੇ ਦੀ ਫੀਸ 92,000 ਰੁਪਏ ਸਰਕਾਰ ਇੱਕ ਸਾਲ ਦੀ ਹੈ। ਤੇ ਸਾਡੇ ਵਿੱਚ ਮੈਕਸੀਮਮ, ਕਿਉਂਕਿ ਇੱਥੇ ਸਭ ਤੋਂ ਵੱਧ ਜਿਹੜੀ ਪੰਜਾਬ ਦੀ ਆਬਾਦੀ ਐਸਸੀ ਕੈਟਾਗਰੀ ਦੀ ਆਬਾਦੀ ਹੈ, ਅਸੀਂ ਉਹਨਾਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਪੜ੍ਹਾਉਂਦੇ, ਕੋਈ ਪੈਸਾ ਨਹੀਂ ਲੈਂਦੇ।
ਘੁਬਾਇਆ ਸਾਹਿਬ, ਤੁਹਾਡੇ ਵਿਰੋਧੀ ਇੱਕ ਪ੍ਰਚਾਰ ਕਰਦੇ ਨੇ, ਕਹਿੰਦੇ ਜੀ ਇਹਨਾਂ ਦੇ ਦੂਜੇ ਭਰਾ ਨੇ ਜਿਹੜੇ, ਉਹ ਦੇਖੋ ਅਜੇ ਬਹੁਤ ਹੇਠਾਂ ਨੇ, ਇਹ ਸਿਆਸਤ 'ਚ ਆ ਕੇ ਬਹੁਤ ਪੈਸਾ ਕਮਾ ਲਿਆ, ਸਿਆਸਤ 'ਚੋਂ ਉੱਪਰ ਚਲੇ ਗਏ।
ਨਹੀਂ, ਮੇਰੇ ਦੂਜੇ ਭਰਾ ਵੀ ਸੈਟਲ ਨੇ, ਜਿੰਨਾ ਕੁ ਮੈਂ ਹੈਗਾ ਉਹ ਮੇਰੇ ਬਰਾਬਰ ਨੇ ਮੇਰੇ ਭਰਾ। ਉਹ ਵੀ ਕੰਮ ਉਹਨਾਂ ਨੇ ਆਪਦਾ ਕੰਮ ਕਰਦੇ ਆ, ਜ਼ਮੀਨ ਹੈ, ਸਭ ਕੁਝ ਹੈ। ਕੋਈ ਉਹ ਇਹ ਤਾਂ ਹੈ ਨਹੀਂ ਕਿ ਉਹ ਲੋਕਾਂ ਦੀਆਂ ਜਾ ਕੇ ਦਿਹਾੜੀਆਂ ਤਾਂ ਨਹੀਂ ਕਰਦੇ। ਵਧੀਆ ਸੈਟਲ ਨੇ, ਬੱਚੇ ਪੜ੍ਹੇ ਲਿਖੇ ਹੈ, ਨੌਕਰੀਆਂ ਲੱਗੇ ਹੈ, ਆਪ ਦਾ ਖੇਤੀਬਾੜੀ ਕਰਦੇ ਹੈ। ਤਾਂ ਮੈਂ ਜਦੋਂ ਤੋਂ ਚੱਲਿਆ, ਮੇਰੇ ਨਾਲ ਉਸੇ ਤਰ੍ਹਾਂ ਮੈਨੂੰ ਸ਼ੌਂਕ ਹੈ ਕਿ ਮੈਂ ਸੇਵਾ ਕਰਾਂ।
ਅੱਛਾ, ਤੁਸੀਂ ਪਹਿਲਾਂ ਅਕਾਲੀ ਦਲ ਵੱਲੋਂ ਐਮਪੀ ਬਣੇ। ਤੁਹਾਨੂੰ ਜੇ ਮੈਂ ਪੁੱਛਾਂ ਵੀ ਤੁਸੀਂ ਅਕਾਲੀ ਦਲ ਕਰਕੇ ਐਮਪੀ ਬਣੇ ਸੀ ਜਾਂ ਅਕਾਲੀ ਦਲ ਦਾ ਉਸ ਵਕਤ ਦਾ ਐਮਪੀ ਸ਼ੇਰ ਸਿੰਘ ਘੁਬਾਇਆ ਕਰਕੇ ਜਿੱਤਿਆ ਸੀ?
ਨਹੀਂ, ਦੇਖੋ, ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਵੀ ਮੈਂ ਕਹਾਂ ਵੀ ਮੈਂ, ਚਲੋ ਮੈਨੂੰ ਪਾਰਟੀ ਨੇ ਟਿਕਟ ਦਿੱਤਾ ਅਸੈਂਬਲੀ ਤੋਂ। ਮੈਂ ਅਸੈਂਬਲੀ 'ਚ ਮੈਨੂੰ ਅਕਾਲੀ ਦਲ ਨੇ ਟਿਕਟ ਦਿੱਤਾ ਸੀ, ਜਿਹੜਾ ਕਿ ਫਿਰੋਜ਼ਪੁਰ ਹਲਕੇ ਦੇ ਵਿੱਚ ਕਦੇ ਵੀ ਕੋਈ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਜਿੱਤਦਾ ਸੀ। ਮੈਂ ਪਹਿਲੀ ਵਾਰ 97 'ਚ ਅਸੈਂਬਲੀ 'ਚ ਐਮਐਲਏ ਬਣਿਆ, ਉਦੋਂ ਇੱਧਰ ਅਕਾਲੀ ਦਲ ਆਇਆ। ਉਸ ਤੋਂ ਬਾਅਦ ਦੋ ਵਾਰ ਜੋਰਾ ਸਿੰਘ ਮਾਨ ਜਿਹੜੇ ਸੀ, ਉਹਨਾਂ ਨੂੰ ਐਮਪੀ ਬਣਾਇਆ। ਚਲੋ ਕਿਸੇ ਵਜ੍ਹਾ ਕਰਕੇ ਉਹਨਾਂ ਦੀ ਸਪੋਰਟ ਅਸੀਂ ਡਟ ਕੇ ਕਰਦੇ ਰਹੇ। ਤੇ ਫਿਰ ਜਦੋਂ ਇਹ ਲੱਗਿਆ ਵੀ ਇਹ ਜੋਰਾ ਸਿੰਘ ਮਾਨ ਨਹੀਂ ਜਿੱਤੇਗਾ, ਫਿਰ ਮੈਨੂੰ ਪਾਰਟੀ ਨੇ ਮੈਨੂੰ ਟਿਕਟ ਦੇ ਦਿੱਤਾ ਤੇ ਪਾਰਲੀਮੈਂਟ 'ਚ ਮੈਂ ਦੋ ਵਾਰ ਚਲੇ ਗਿਆ। ਤੇ ਹੁਣ ਇਹ ਤੁਸੀਂ ਕਹਿ ਸਕਦੇ ਹੋ ਕਿ ਪਾਰਟੀ ਕਰਕੇ ਮੈਂ ਐਮਪੀ ਬਣਿਆ ਜਾਂ ਪਾਰਟੀ ਮੇਰੇ ਕਰਕੇ ਅਕਾਲੀ ਦਲ ਫਿਰੋਜ਼ਪੁਰ 'ਚ ਆਇਆ। ਫਿਰੋਜ਼ਪੁਰ 'ਚ ਅਕਾਲੀ ਦਲ ਦਾ ਨਾਮੋ ਨਿਸ਼ਾਨ ਨਹੀਂ ਸੀ ਹੋਇਆ ਕਰਦਾ। ਤੇ
ਅੱਛਾ, ਇਹ ਇੱਕ ਵੱਡਾ ਸਵਾਲ ਜਿਹੜਾ ਜਨਤਾ ਦੇ ਅੰਦਰ ਚਰਚਾ 'ਚ ਹੈ, ਦਲ ਬਦਲੀਆਂ ਬਹੁਤ ਵੱਡੇ ਪੱਧਰ ਤੇ ਹੋ ਰਹੀਆਂ। ਅੱਧੇ ਨਾਲੋਂ ਵੱਧ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰ ਸੀਗੇ, ਉਹ ਬੀਜੇਪੀ ਚਲੇ ਗਏ। ਕੈਪਟਨ ਅਮਰਿੰਦਰ ਚਲੇ ਗਏ, ਸੁਨੀਲ ਜਾਖੜ ਚਲੇ ਗਏ, ਮਨਪ੍ਰੀਤ ਬਾਦਲ ਚਲੇ ਗਏ, ਰਾਣਾ ਸੋਢੀ ਚਲੇ ਗਏ ਤੇ ਤੁਸੀਂ ਅਕਾਲੀ ਦਲ ਚੋਂ ਇੱਧਰ ਆ ਗਏ।
ਪਾਰਟੀਆਂ ਦੀ ਕੋਈ ਵਿਚਾਰਧਾਰਾ ਅਲੱਗ-ਅਲੱਗ ਵੀ ਹੁੰਦੀ ਹੈ ਕਿ ਇੱਕੋ ਹੀ ਹੁੰਦੀ ਹੈ ਜੀ?
ਨਹੀਂ, ਮੈਂ ਅੱਜ ਨਹੀਂ ਆਇਆ, ਮੈਂ ਤਾਂ ਪਿਛਲਾ ਪਾਰਲੀਮੈਂਟ ਦਾ ਇਲੈਕਸ਼ਨ ਵੀ ਲੜਿਆ। ਉਸ ਤੋਂ ਪਿੱਛੇ ਮੇਰੇ ਬੇਟੇ ਨੇ ਅਸੈਂਬਲੀ ਦਾ ਇਲੈਕਸ਼ਨ ਲੜਿਆ ਫਾਜ਼ਿਲਕਾ ਤੋਂ, ਉਹ ਵੀ ਜਿੱਤਿਆ। ਤੇ ਹੁਣ
ਨਹੀਂ, ਮੈਂ ਪੁੱਛਿਆ ਪਾਰਟੀਆਂ ਦੀ ਕੋਈ ਵਿਚਾਰਧਾਰਾ ਜਾਂ ਨੀਤੀ ਅਲੱਗ-ਅਲੱਗ ਵੀ ਹੁੰਦੀ ਹੈ ਜਾਂ ਸਾਰਾ ਕੁਝ ਸੇਮ ਹੀ ਹੈ?
ਨਹੀਂ, ਇਹ ਦੇਖੋ, ਜਿਨ੍ਹਾਂ ਲੋਕਾਂ ਨੇ ਅੱਜ, ਮੈਨੂੰ ਤਾਂ ਜੋ ਅੰਦਾਜ਼ਾ ਹੈ ਮੇਰਾ, ਕੋਈ ਪੱਕਾ ਨਹੀਂ, ਜਿਹੜਾ ਮੋਦੀ ਸਾਹਿਬ ਨੇ ਈਡੀ ਮਗਰ ਲਾਈ ਹੋਈ ਹੈ, ਜਿਹੜੇ ਲੋਕ ਕਰਪਸ਼ਨ ਕਰਕੇ, ਪੈਸਾ ਇਕੱਠਾ ਕਰਕੇ, ਸਭ ਕੁਝ ਕਰ ਗਏ, ਉਹਨਾਂ ਨੂੰ ਡਰ ਹੈ, ਉਸ ਡਰ ਦੇ ਮਾਰੇ ਉਹ ਕਹਿੰਦੇ ਵੀ ਉਹ ਛੱਡ ਕੇ ਚਲੇ ਗਏ। ਮੈਨੂੰ ਤਾਂ ਕੋਈ ਈਡੀ ਦਾ ਡਰ ਨਹੀਂ। ਮੇਰੇ ਤੇ ਜਿਹੜੀ ਇੰਟੈਲ ਉਹ ਲਾਈ ਸੀ ਇਹਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਜੀਲੈਂਸ, ਮੇਰੇ ਕਾਲਜ 'ਚ ਹਫਤਾ ਬੈਠੀ ਰਹੀ ਹੈ। ਮੈਂ ਕਿਹਾ ਵੀ ਇੱਥੋਂ ਪੜ੍ਹ ਲਓ, ਕੱਢ ਲਓ ਵਿੱਚੋਂ ਕੀ ਨਿਕਲਦਾ ਹੈ, ਤੇ ਉਹ ਆਪਣੇ ਆਪ ਹੀ ਵਾਪਸ ਚਲੇ ਗਏ।
ਨਹੀਂ, ਸੁਖਬੀਰ ਸਿੰਘ ਬਾਦਲ ਇੰਨਾ ਪਰਸਨਲ ਤੁਹਾਡੇ ਖਿਲਾਫ ਕਿਉਂ ਹੋ ਗਏ, ਜਦੋਂ ਕਿ ਫਿਰੋਜ਼ਪੁਰ ਜ਼ਿਲ੍ਹੇ 'ਚ ਅਕਾਲੀ ਦਲ ਦੀਆਂ ਜੜ੍ਹਾਂ ਤੁਸਾਂ ਲਾਈਆਂ?
ਇਹ ਤਾਂ ਸੁਖਬੀਰ ਸਿੰਘ ਹੀ ਦੱਸ ਸਕਦਾ ਹੈ, ਪਰ ਮੇਰਾ ਜੋ ਅੰਦਾਜ਼ਾ ਹੈ, ਉਹ ਉਹਦੇ ਆਸੇ-ਪਾਸੇ ਜਿਹੜਾ ਇਰਦ ਗਿਰਦ ਸੀਗਾ, ਉਹ ਉਹਨਾਂ ਦੇ ਕਹਿਣ ਤੇ ਉਹ ਉਹਨਾਂ ਦੇ ਮਗਰ ਲੱਗ ਕੇ ਉਹ ਕਰ ਗਿਆ। ਪਰ ਮੈਨੂੰ ਉਹ ਦਬਾਉਣਾ ਚਾਹੁੰਦਾ ਸੀ। ਮੈਂ ਕਿਹਾ ਜੀ, ਮੈਂ ਤਾਂ ਨਾ ਦਬਣਾ ਹੈ, ਨਾ ਮੈਂ ਬੇਈਮਾਨੀ ਕਰਨੀ, ਨਾ ਮੈਂ ਕਰਪਸ਼ਨ ਕਰਨੀ, ਮੈਂ ਕਿਸ ਗੱਲ ਤੋਂ ਦਬਾਂ? ਮੈਂ ਤਾਂ ਸੇਵਾ ਕਰਨੀ ਹੈ ਤੇ ਸੇਵਾ ਪਰਮਾਤਮਾ ਕਰੇਗਾ। ਤੇ ਅੱਜ ਮੈਨੂੰ ਖੁਸ਼ੀ ਹੈ ਕਿ ਮੈਂ 27 ਸਾਲ ਬਾਅਦ, ਯਾਨੀ ਕਿ ਮੈਂ ਇਲੈਕਸ਼ਨ ਜਿਹੜੇ ਲੜੇ ਹੈ, ਤਿੰਨ ਇਲੈਕਸ਼ਨ ਅਸੈਂਬਲੀ ਦੇ ਲੜੇ, ਤਿੰਨ ਇਸ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਲੜੇ, ਜਿਨ੍ਹਾਂ 'ਚ ਦੋ ਦੋ ਵਾਰ ਮੈਂ ਜਿੱਤਿਆ ਤੇ ਇੱਕ ਇੱਕ ਵਾਰ ਹਾਰਿਆ। ਤੇ ਹੁਣ ਸੱਤਵਾਂ ਇਲੈਕਸ਼ਨ ਜਿਹੜਾ, ਅੱਜ ਲੋਕ ਫਿਰ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਸ਼ੇਰ ਸਿੰਘ ਘੁਬਾਇਆ ਜਿਹੜਾ ਹੈ ਉਹ ਐਮਪੀ ਬਣੇਗਾ।
ਲੱਗਦਾ ਹੈ ਕਿ ਇਸ ਵਾਰ ਫਿਰ ਜਿੱਤ ਸਕਦੇ ਹੋ?
ਜੋ ਮੈਨੂੰ ਜਨਤਾ ਤੋਂ, ਜੋ ਚਿਹਰਿਆਂ ਤੋਂ ਲੱਗਦਾ ਹੈ ਕਿ ਜਿਹੜੇ 3-3 ਘੰਟੇ ਉਡੀਕ ਕੇ, ਸਾਡਾ ਇੰਤਜ਼ਾਰ ਕਰਕੇ, ਇੰਨਾ ਲੰਬਾ ਟਾਈਮ ਵੀ ਉਡੀਕਦੇ ਹੈ।
ਟੱਕਰ ਕਿਹਦੇ ਨਾਲ ਮੰਨਦੇ ਹੋ? ਮੇਨ ਮੁਕਾਬਲਾ ਫਿਰੋਜ਼ਪੁਰ ਜ਼ਿਲ੍ਹੇ 'ਚ ਕਿਹਦਾ ਕਿਹਦਾ ਚੱਲ ਰਿਹਾ?
ਤੇ ਦੇਖੋ, ਮੇਰੇ ਕੋਲ ਉਹ ਤਾਂ ਹੈ ਨਹੀਂ, ਪਰ ਮੇਰਾ ਜੋ ਆਈਡੀਆ ਹੈ, ਮੈਨੂੰ ਜੋ ਮੇਰੀ ਜਿੰਨਾ ਕੁ ਤਜਰਬਾ ਹੈ, ਉਹਦੇ ਨਾਲ ਇਹ ਲੱਗਦਾ ਕਿ ਆਪ ਪਾਰਟੀ ਨਾਲ, ਸਰਕਾਰ ਦੀ ਪਾਰਟੀ ਹੈ, ਸਰਕਾਰ ਇਹਨਾਂ ਦੀ ਹੈਗੀ ਹੈ, ਇਸ ਕਰਕੇ ਹੋ ਸਕਦਾ ਆਪ ਨਾਲ ਮੇਰਾ ਇਹ ਮੁਕਾਬਲਾ।
ਜਿਵੇਂ ਤੁਹਾਡਾ ਆਪ ਨਾਲ ਤੁਸੀਂ ਕਹਿ ਰਹੇ ਹੋ ਮੁਕਾਬਲਾ ਚੱਲ ਰਿਹਾ ਹੈ, ਤੇ ਆਪ ਦੇ ਨਾਲ ਤਾਂ ਕਾਂਗਰਸ ਦਾ, ਤੁਹਾਡੀ ਪਾਰਟੀ ਦਾ ਇਸ ਟਾਈਮ ਗੱਠਜੋੜ ਹੈ, ਇੰਡੀਆ ਗੱਠਜੋੜ ਹੈ, ਤਾਂ ਕੀ ਚੱਕਰ ਹੈ ਕਿ ਇੱਕ ਪਾਸੇ ਉੱਪਰੋਂ ਗੱਠਜੋੜ ਹੈ ਤੇ ਥੱਲੇ ਤੁਹਾਡਾ ਮੁੱਖ ਮੁਕਾਬਲਾ ਹੀ ਉਹਨਾਂ ਦੇ ਨਾਲ ਹੈ?
ਨਹੀਂ, ਦੇਖੋ, ਉਹ ਇੰਡੀਆ ਗੱਠਜੋੜ ਸਾਡਾ, ਉਹਦੇ 'ਚ ਅਸੀਂ ਹੈਗੇ, ਬਾਕੀ ਸਟੇਟਾਂ 'ਚ ਹੈਗਾ, ਪੰਜਾਬ ਵਿੱਚ ਨਹੀਂ ਹੈਗਾ। ਜਿੱਥੇ ਪੰਜਾਬ 'ਚ ਨਹੀਂ ਹੈਗਾ, ਉੱਥੇ ਨਹੀਂ ਹੈਗਾ, ਅਸੀਂ ਉਸ ਦੇ ਆਪੋਜੀਸ਼ਨ 'ਚ ਲੜ ਰਹੇ। ਇਸ ਕਰਕੇ ਬਾਕੀ ਪਾਰਟੀਆਂ ਜਿਹੜੀਆਂ, ਅਕਾਲੀ ਦਲ, ਬੀਜੇਪੀ, ਬੀਜੇਪੀ ਤਾਂ ਕਿਸਾਨ ਤੋਂ, ਕਿਸਾਨ ਜਿਹੜੇ ਨੇ ਤਾਂ ਇਹਨਾਂ ਨੂੰ ਪੰਜਾਬ ਵਿੱਚ ਵੜਨ ਨਹੀਂ ਦੇ ਰਹੇ, ਜਿਵੇਂ ਇਹਨਾਂ ਦਾ ਵਿਰੋਧ ਕਰ ਰਹੇ, ਡਰਦੇ ਆਉਂਦੇ ਵੀ ਨਹੀਂ। ਤੇ ਦੂਜੇ ਪਾਸੇ ਅਕਾਲੀ ਦਲ ਜਿਹੜਾ ਹੈ, ਉਹ ਸੁਖਬੀਰ ਸਿੰਘ ਬਾਦਲ ਦੀ ਭੇਟ ਚੜ੍ਹ ਗਿਆ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਸ ਤੋਂ ਬਾਅਦ ਉਹ ਜਿਹੜਾ ਉੱਠ ਨਹੀਂ ਖੜ੍ਹਾ। ਇਸ ਕਰਕੇ ਜਿਹੜਾ ਮੁਕਾਬਲਾ ਮੇਰੇ ਆਈਡੀਆ ਮੁਤਾਬਕ ਇਹ ਹੈ।
ਘੁਬਾਇਆ ਸਾਹਿਬ, ਇੱਕ ਬੜਾ ਵੱਡਾ ਸਵਾਲ।